ਫਿਰ ਜ਼ਾਕਿਰ ਜੀ ਦੇ ਇੱਕਦਮ ਨਜ਼ਰ ਪਈ ਮੇਰੇ ਤੇ, ਤੇ ਉਹਨਾਂ ਦੀ ਮੇਰੇ ਤੇ ਜਿੱਦਾਂ ਹੀ ਨਜ਼ਰ ਪਈ ਤੇ ਉਹਨਾਂ ਨੇ ਦੇਖਿਆ ਕਿ ਮੈਂ ਤਾਲੀ ਦੇ ਰਿਹਾ, ਉਮਰ ਵੀ ਛੋਟੀ ਹੈ ਮੇਰੀ, ਔਰ ਫਿਰ ਉਹਨਾਂ ਨੇ ਬੜੀ ਪਿਆਰੀ ਸਮਾਈਲ ਦਿੱਤੀ ਤੇ that smile will will kind of give me security from the guards and all.
ਹਾਂ। ਹੂੰ।
ਜਦੋਂ ਗ੍ਰੀਨ ਰੂਮ 'ਚ ਜਾਣ ਦਾ ਮੌਕਾ ਮਿਲਿਆ ਸਾਨੂੰ, ਮਲਕੀਤ ਸਿੰਘ ਜੀ ਹੈਗੇ ਨਾਲ, ਇੱਧਰ ਹੀ ਨੇ ਮਲਕੀਤ ਸਿੰਘ ਜੀ, ਤੇ he was there he was there with me.
ਹੂੰ। ਹੂੰ। ਆ ਜਾਓ। Okay.
ਤੇ ਇਹ ਦਿੱਲੀ ਦੀ ਗੱਲ ਹੈ ਜਦੋਂ ਇਹ ਮੇਰੇ ਨਾਲ ਸੀਗੇ।
ਹੂੰ।
ਕਿਹਾ ਮੈਂ ਦੇਖ ਰਹਾ ਥਾ ਤੁਮੇਂ ਕਿ ਤੁਮ ਤਾਲੀ ਦੇ ਰਹੇ ਥੇ, ਤੇ ਮੈਂ ਫਿਰ ਆਸ਼ੀਰਵਾਦ ਲਿੱਤਾ ਉਹਨਾਂ ਦਾ ਤੇ ਉਹਨਾਂ ਨੇ ਕਿਹਾ ਕਿ ਲਗੇ ਰਹੋ।
ਉਸਤਾਦ Zakir Hussain ਸਾਹਿਬ ਇਸ ਦੁਨੀਆ ਤੋਂ ਫੌਤ ਹੋ ਚੁੱਕੇ ਨੇ। ਅਸੀਂ ਸੈਕਟਰ ਸਤਾਰਾਂ ਦੇ ਵਿੱਚ ਮੌਜੂਦ ਹਾਂ। ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰ ਰਹੇ ਹਾਂ। ਅਸੀਂ ਛੋਟੇ ਜਿਹੇ ਮੈਸੇਜ ਦੇ ਉੱਤੇ ਜਿੰਨੇ ਵੀ ਵੀਰਾਂ ਨੂੰ ਇਕੱਠੇ ਕਰ ਸਕੇ ਕਰ ਸਕਦੇ ਸੀਗੇ ਇੱਥੇ ਕੀਤਾ, ਕਿਉਂਕਿ ਸੰਗੀਤ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। ਜੋ ਤਬਲਾ ਵਾਦਕ ਨੇ, ਜੋ ਤਬਲਾ ਪਲੇ ਕਰ ਰਹੇ ਨੇ ਜਾਂ ਸਿੱਖ ਰਹੇ ਨੇ, ਉਹ ਵੀ ਇੱਥੇ ਇੱਕ ਛੋਟੇ ਜਿਹੇ ਮੈਸੇਜ ਦੇ ਉੱਤੇ ਪਹੁੰਚੇ ਨੇ। ਖਾਸ ਤੌਰ ਤੇ ਗੁਰਪ੍ਰੀਤ ਭਾਜੀ ਹੋਰਾਂ ਦਾ ਮੈਂ ਸ਼ੁਕਰਾਨਾ ਕਰਨਾ ਚਾਹਾਂਗਾ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਮੈਸੇਜ ਦੇ ਉੱਤੇ ਸਾਰਿਆਂ ਨੂੰ ਇਕੱਠਾ ਕੀਤਾ, ਇੱਥੇ ਪਹੁੰਚੇ ਤੇ ਅਸੀਂ ਉਹ ਫੁੱਲ ਭੇਟ ਕਰ ਰਹੇ ਹਾਂ ਜੋ ਅਸੀਂ ਨਹੀਂ, ਅਸੀਂ ਉਸ ਬਾਬਤ ਉਸ ਕਾਬਿਲ ਨਹੀਂ ਹੈਗੇ, ਅਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਸ਼ਰਧਾਂਜਲੀ ਭੇਟ ਨਹੀਂ ਕਰ ਸਕੇ, ਪਰ ਜਿੰਨਾ ਕੁ ਸਾਡੇ ਕੋਲੋਂ ਹੋ ਸਕਿਆ ਅਸੀਂ ਕੋਸ਼ਿਸ਼ ਕੀਤੀ, ਅਸੀਂ ਇੱਥੇ ਇਕੱਠੇ ਹੋਏ। ਤੇ ਗੁਰਪ੍ਰੀਤ ਭਾਜੀ ਵੀ ਸਾਡੇ ਨਾਲ ਨੇ। ਤੇ ਹੱਥ ਦੇ ਵਿੱਚ ਤੁਸੀਂ ਤਸਵੀਰ ਦੇਖੋਗੇ ਕਿ ਇਹ ਜਿਹੜੀ ਤਸਵੀਰ ਹੈ ਕਿ ਇਹ ਕਿਸੇ ਕੈਮਰਾਮੈਨ ਨੇ ਨਹੀਂ ਲਈ ਹੋਈ, ਇਹ ਤਸਵੀਰ ਇਹਨਾਂ ਦੇ ਆਪਣੇ ਹੱਥੀਂ ਲੈਤੀ ਹੋਈ ਤਸਵੀਰ ਹੈ। ਤੇ ਹੋਰ ਵੀ ਇਹਨਾਂ ਕੋਲ ਬਹੁਤ ਸਾਰੀਆਂ ਤਸਵੀਰਾਂ ਨੇ ਜੋ ਉਹਨਾਂ ਦੀਆਂ ਯਾਦਾਂ ਨੇ, ਇਹਨਾਂ ਦੇ ਕੋਲ ਨੇ, ਬਹੁਤ ਸਾਰੀਆਂ ਨੇ ਚੀਜ਼ਾਂ ਨੇ। ਗੁਰਪ੍ਰੀਤ ਭਾਜੀ ਹੋਰਾਂ ਤੋਂ ਵੀ ਮੈਂ ਪੁੱਛਣ ਦੀ ਕੋਸ਼ਿਸ਼ ਕਰਾਂਗਾ। ਬਹੁਤ ਛੋਟਾ ਮੈਸੇਜ ਸੀਗਾ ਤੇ ਸਾਰਿਆਂ ਨੂੰ ਇਕੱਠਾ ਕੀਤਾ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਆਪਾਂ ਸਾਰੇ ਇੱਥੇ ਇਕੱਠੇ ਹੋਏ, ਕਿਉਂਕਿ ਇਹ ਬਹੁਤ ਸੋਗ ਦੀ ਲਹਿਰ ਹੈ ਇਸ ਵਕਤ ਸਭ ਫਿਲਮ ਇੰਡਸਟਰੀ ਦੇ ਵਿੱਚ। ਤੁਸੀਂ ਕੁਝ ਕਹਿਣਾ ਚਾਹੋਗੇ ਅੱਜ ਜੋ ਸਾਰੇ ਇਕੱਠੇ ਹੋਏ ਆਪਾਂ?
ਮਤਲਬ ਸਭ ਦਾ ਬਹੁਤ ਧੰਨਵਾਦ ਹੈ ਕਿ ਸਾਰੇ ਜਾਣੇ ਆਪਣੀ ਆਪਣੀ ਹਾਜ਼ਰੀ ਲਗਾਉਣ ਇੱਥੇ ਪਹੁੰਚੇ ਹੈ ਤੇ ਇਹ ਉਹਨਾਂ ਦਾ ਆਸ਼ੀਰਵਾਦ ਹੈ ਜੋ ਹਮੇਸ਼ਾ ਸਭ 'ਤੇ ਬਣਿਆ ਰਵੇ ਤੇ ਇੱਦਾਂ ਹੀ ਤਬਲੇ ਦੀ ਰਿਦਮਸ ਚੱਲਦੀਆਂ ਰਹਿਣ।
ਹੂੰ। ਹੂੰ। ਹੂੰ।
ਔਰ ਹੀ ਹੀ is immortal, ਹੈ ਨਾ, ਤੇ ਉਹ ਉਹਦੇ ਵਿੱਚ ਉਹਨਾਂ ਬਾਰੇ ਇਹ ਚੀਜ਼ ਬਿਆਨ ਕਰਨਾ ਵੀ ਬਹੁਤ ਔਖਾ ਹੈ ਕਿ ਸਭ ਦੇ ਅੰਦਰ ਕੀ ਫੀਲਿੰਗਸ ਨੇ ਉਹਨਾਂ ਨੂੰ ਲੈ ਕੇ ਔਰ ਕੀ ਸਭ ਉਹਨਾਂ ਦੇ ਬਾਰੇ ਸੋਚਦੇ ਹੈ।
ਬਹੁਤ ਔਖਾ ਹੈ। ਹੂੰ। ਹੂੰ।
ਤੇ ਹਾਲੇ ਤੱਕ ਕਿਸੇ ਨੂੰ ਯਕੀਨ ਨਹੀਂ ਆ ਰਿਹਾ ਇਹ ਸਭ ਚੀਜ਼ ਦਾ ਕਿ ਇੱਦਾਂ ਹੋ ਗਿਆ, ਇੱਦਾਂ ਹੋ ਗਿਆ।
ਬਿਲਕੁਲ। ਹੂੰ।
ਤੇ we don't have words for them, ਮਤਲਬ ਇਹ ਕਿਸੇ ਕੋਲ ਵਰਡਸ ਨਹੀਂ ਹੈਗੇ ਕਿ ਆਪਾਂ ਕਿਸ ਤਰ੍ਹਾਂ ਬਿਆਨ ਕਰੀਏ।
ਹੂੰ।
ਤੇ ਮੇਰੇ ਵੱਲੋਂ ਸਭ ਦਾ ਬੜਾ ਸ਼ੁਕਰਾਨਾ ਹੈ ਕਿ ਸਾਰੇ ਇੱਥੇ ਆਪਣੀ ਆਪਣੀ ਹਾਜ਼ਰੀ ਦੇਣ ਆਏ ਹੈ ਤੇ ਇਹ ਇਹ ਬਹੁਤ ਜ਼ਰੂਰੀ ਹੈ।
ਬਹੁਤ ਸ਼ਾਰਟ ਮੈਸੇਜ ਦੇ ਵਿੱਚ। ਭਾਜੀ, ਤੁਸੀਂ ਬਿਲਕੁਲ ਕਲੋਜ਼ ਗਏ ਹੋ, ਉਹ ਰੂਹ ਨੂੰ ਮਿਲੇ ਹੋ, ਰੂਹ ਕਿਵੇਂ ਸੀਗੀ ਉਹ?
ਹਾਂਜੀ, ਮਤਲਬ ਇੱਕ ਔਰਾ ਹੁੰਦਾ ਹੈ ਇੱਕ ਇਨਸਾਨ ਦਾ, ਹੈ ਨਾ?
ਹੂੰ।
ਅਤੇ ਕਈ ਵਾਰ ਸਾਨੂੰ ਇੱਦਾਂ ਫੀਲਿੰਗ ਹੁੰਦਾ ਨਾ ਕਿ ਅਸੀਂ ਕਿਸੇ ਨੂੰ ਇੱਕਦਮ ਦੇਖਿਆ ਅਤੇ ਅਸੀਂ ਕਈ ਵਾਰੀ ਸਾਡੀ ਅੱਖਾਂ ਨੂੰ ਅੱਖਾਂ ਨੂੰ ਦੋ ਮਿੰਟ ਵਾਸਤੇ ਯਕੀਨ ਨਹੀਂ ਆਉਂਦਾ ਕਿ ਆਪਾਂ ਜਿਵੇਂ ਰੱਬ ਨੂੰ ਹੀ ਦੇਖ ਰਹੇ ਆਪਣੇ ਸਾਹਮਣੇ।
ਹੂੰ।
ਅਤੇ ਇੱਦਾਂ ਦੀ ਮੇਰੀ ਫੀਲਿੰਗਸ ਰਹੀਆਂ ਨੇ ਉਹਨਾਂ ਨਾਲ।
ਹੂੰ।
ਅਤੇ ਫਸਟ ਟਾਈਮ ਐਵਰ ਮੈਂ ਉਹਨਾਂ ਨੂੰ ਦਿੱਲੀ ਮਿਲਿਆ ਸੀ, ਸਿਰੀ ਫੋਰਟ ਆਡੀਟੋਰੀਅਮ।
ਹੂੰ।
ਉੱਥੇ ਉਹਨਾਂ ਦਾ ਕੰਸਰਟ ਸੀਗਾ ਨੀਲਾਦਰੀ ਜੀ ਨਾਲ, ਅਰਾਊਂਡ ਦੋ ਹਜ਼ਾਰ ਚੌਦਾਂ ਜਾਂ ਪੰਦਰਾਂ ਦੀ ਗੱਲ ਹੋਏਗੀ ਉਦੋਂ।
ਹੂੰ। ਹੂੰ।
ਅਤੇ ਉਦੋਂ ਦਾ ਕਿੱਸਾ ਹੈ ਇੱਕ ਛੋਟਾ ਜਿਹਾ, ਉਹ ਮੈਂ ਦੱਸ ਸਕਦਾ ਆਪ ਜੀ ਨੂੰ। ਅਸੀਂ, ਮੈਂ ਅਤੇ ਮੇਰੇ ਜਿਹੜੇ ਬ੍ਰਦਰ ਨੇ ਮਲਕੀਤ ਸਿੰਘ ਜੀ, ਅਸੀਂ ਟਿਕਟਸ ਲਿੱਤੀਆਂ ਸੀ ਉਹਨਾਂ ਦੇ ਆਡੀਟੋਰੀਅਮ the, the center of the auditorium, partition ਤੋਂ center, not on the front row, ਕਿਉਂਕਿ ਆਪਣੀ ਪੋਕਿਟ ਦੇ ਅਨੁਸਾਰ ਆਪਾਂ।
ਹੂੰ। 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 ਹੂੰ।
ਅਤੇ ਬੜੇ ਐਕਸਾਈਟਿਡ ਸੀਗੇ ਅਸੀਂ ਕਿ ਉਹਨਾਂ ਨੂੰ ਫਸਟ ਟਾਈਮ ਐਵਰ ਅਸੀਂ ਲਾਈਵ ਦੇਖਾਂਗੇ ਜ਼ਾਕਿਰ ਜੀ ਨੂੰ, ਕਿ ਮਤਲਬ ਮੇਰਾ ਮੇਰਾ ਇਹ ਸੀਗਾ ਕਿ ਮੈਂ ਉਹਨਾਂ ਨੂੰ ਆਪਣੇ ਸਾਹਮਣੇ ਲਾਈਵ ਦੇਖਾਂ ਕਿ ਮਤਲਬ ਲਾਈਵ ਉਹ ਕਿੱਦਾਂ ਸਟੇਜ 'ਤੇ ਬੈਠਦੇ ਹੈ, ਕੀ ਉਹਨਾਂ ਦਾ ਉੱਥੇ ਬਾਡੀ ਲੈਂਗੁਏਜ ਰਹਿੰਦਾ ਹੈ, ਉਹਨਾਂ ਦੇ ਹੱਥ ਦਾ ਪੋਸਚਰ ਕਿੱਦਾਂ ਦਾ, ਉਹਨਾਂ ਦੇ ਐਕਸਪ੍ਰੈਸ਼ਨਸ, ਇਹ ਵੋ, ਕਿਉਂਕਿ ਔਨਲਾਈਨ YouTube ਇੱਥੇ ਤਾਂ ਬਹੁਤ ਦੇਖਿਆ ਸੀ ਪਰ ਕਦੀ ਲਾਈਵ ਨਹੀਂ ਦੇਖਿਆ ਸੀਗਾ, ਅਤੇ ਉਹ ਫੀਲਿੰਗ ਸੀਗੀ।
ਹੂੰ। ਹੂੰ। ਹਾਂ। ਲਾਈਵ ਨਹੀਂ।
ਅਤੇ ਫਿਰ ਅਸੀਂ ਆਡੀਟੋਰੀਅਮ 'ਚ ਸਾਰੇ ਜਣੇ ਸੈਟਅਪ ਹੋਏ ਔਰ you won't believe ਕਿ ਸ਼ਾਮੀ ਸਾਢੇ ਸੱਤ ਜਾਂ ਅੱਠ ਵਜੇ ਦਾ ਕੰਸਰਟ ਦਾ ਟਾਈਮਿੰਗ ਹੈ ਔਰ ਸਵੇਰੇ ਦਸ ਵਜੇ ਤੋਂ ਆਡੀਟੋਰੀਅਮ ਦੇ ਬਾਹਰ ਲਾਈਨਸ ਲੱਗੀਆਂ ਹੋਈਆਂ ਬਾਹਰ ਮੇਨ ਰੋਡ ਤੱਕ।
ਹੂੰ। ਹੂੰ।
ਹਾਲਾਂਕਿ ਟਿਕਟਸ ਹੈ ਸਭ ਕੋਲ, ਸਟਿਲ ਮਤਲਬ they are waiting for twelve hours also, ਕਿ ਲੋਕ ਬਾਹਰ ਖੜ੍ਹੇ ਹੈ ਔਰ ਉਹਨਾਂ ਦੀ ਵੇਟ ਕਰ ਰਹੇ ਹੈ।
ਹੂੰ।
ਫਿਰ ਸ਼ਾਮੀ ਜਦੋਂ ਉਹਨਾਂ ਦੀ ਜਦੋਂ ਸਟੇਜ 'ਤੇ ਐਂਟਰੀ ਹੋਈ ਤਾਂ ਉਹ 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 ਚੀਜ਼ ਬਿਆਨ ਕਰਨਾ ਬਹੁਤ ਔਖਾ ਹੈ ਕਿ ਉਹਨਾਂ ਨੂੰ ਮਤਲਬ ਪਹਿਲੀ ਵਾਰ ਲਾਈਵ ਦੇਖਣਾ। ਅਤੇ ਮੈਂ ਥੋੜ੍ਹਾ ਪਿੱਛੇ ਹੀ ਸੀ ਅਤੇ ਮੈਂ ਸੈਟਿਸਫਾਈਡ ਨਹੀਂ ਹੋ ਪਾ ਰਿਹਾ ਸੀ ਆਪਣੇ ਆਪ 'ਚ ਕਿ ਮੇਰਾ ਪਰਪਸ ਸੋਲਵ ਨਹੀਂ ਹੋ ਰਿਹਾ ਕਿ ਮੈਂ ਇਹਨਾਂ ਨੂੰ ਲਾਗੋਂ ਦੇਖਣਾ ਹੈ।
ਲਾਗੋਂ ਦੇਖਣਾ।
ਅਤੇ ਫਿਰ ਉੱਥੇ ਕਿਸੇ ਤਰ੍ਹਾਂ ਹਿੰਮਤ ਕਰਕੇ ਨਾ ਮੈਂ ਫਰੰਟ ਰੋ ਟੱਪ ਕੇ ਵੀ ਅੱਗੇ ਚਲਾ ਗਿਆ, ਜਿੱਥੇ ਉਹਨਾਂ ਦੇ ਸਾਊਂਡ ਮਾਇਸਟਰੋ ਬੈਠੇ ਸੀਗੇ, ਅਤੇ ਉੱਥੇ ਮੈਂ ਨੀਚੇ ਜਾ ਕੇ ਬੈਠ ਗਿਆ ਫਰਸ਼ 'ਤੇ ਚੌਂਕੜੀ ਮਾਰ ਕੇ।
ਹੂੰ। ਹੂੰ। ਹੂੰ।
ਅਤੇ ਕੰਸਰਟ ਸ਼ੁਰੂ ਹੋਇਆ ਅਤੇ and I was very scared ਕਿ ਆਸੇ ਪਾਸੇ ਸਿਕਿਉਰਿਟੀ ਹੈ, ਗਾਰਡਸ ਹੈ, ਅਤੇ ਕੋਈ ਟੋਕੇ ਨਾ ਜਾਂ ਕੁਛ ਐਵੇਂ ਨਾ। ਅਤੇ ਕੰਸਰਟ ਸ਼ੁਰੂ ਕੀਤਾ ਜ਼ਾਕਿਰ ਜੀ ਨੇ, ਨੀਲਾਦਰੀ ਜੀ ਨੇ। ਅਤੇ ਫਿਰ ਮੈਂ ਹੌਲੀ ਹੌਲੀ ਉਹਨਾਂ ਨੂੰ ਨਾ ਲਾਈਕ ਥੋੜ੍ਹਾ ਇਨਵੋਲਵ ਹੋਣ ਦੀ ਕੋਸ਼ਿਸ਼ ਕੀਤੀ, ਮੈਂ ਤਾਲੀ ਦੇਣ ਦੀ ਕੋਸ਼ਿਸ਼ ਕੀਤੀ, ਅਤੇ ਫਿਰ ਜ਼ਾਕਿਰ ਜੀ ਦੇ ਇੱਕਦਮ ਨਜ਼ਰ ਪਈ ਮੇਰੇ 'ਤੇ, ਅਤੇ ਉਹਨਾਂ ਦੀ ਮੇਰੇ 'ਤੇ ਜਿੱਦਾਂ ਹੀ ਨਜ਼ਰ ਪਈ ਅਤੇ ਉਹਨਾਂ ਨੇ ਦੇਖਿਆ ਕਿ ਮੈਂ ਤਾਲੀ ਦੇ ਰਿਹਾ, ਉਮਰ ਵੀ ਛੋਟੀ ਹੈ ਮੇਰੀ, ਔਰ ਫਿਰ ਉਹਨਾਂ ਨੇ ਬੜੀ ਪਿਆਰੀ ਸਮਾਈਲ ਦਿੱਤੀ, ਅਤੇ that smile will will kind of give me security from the guards and all this thing, ਕਿ ਮੈਂ ਫਿਰ ਉਸ ਤੋਂ ਬਾਅਦ ਸਿਕਿਉਰ ਹੋ ਗਿਆ ਕਿ ਹਾਂ, ਹੁਣ ਮੈਨੂੰ ਕੋਈ ਕੁਛ ਨਹੀਂ ਕਹੇਗਾ, ਕਿ ਹੁਣ ਮੈਨੂੰ ਜ਼ਾਕਿਰ ਜੀ ਨੇ ਦੇਖ ਲਿਆ।
ਹਾਂ। ਹੂੰ। ਹੂੰ।
ਅਤੇ ਉਹ ਮੋਮੈਂਟ ਸੀ। ਅਤੇ ਉਸ ਤੋਂ ਬਾਅਦ ਫਿਰ ਅਸੀਂ ਜਦੋਂ ਗ੍ਰੀਨ ਰੂਮ 'ਚ ਜਾਣ ਦਾ ਮੌਕਾ ਮਿਲਿਆ ਸਾਨੂੰ, ਮਲਕੀਤ ਸਿੰਘ ਜੀ ਹੈਗੇ ਨਾਲ ਇੱਧਰ ਹੀ ਨੇ, ਮਲਕੀਤ ਸਿੰਘ ਜੀ, ਤੇ he was there he was there with me.
ਹੂੰ ਹੂੰ ਆ ਜਾਓ। Okay.
ਤੇ ਇਹ ਦਿੱਲੀ ਦੀ ਗੱਲ ਹੈ ਜਦੋਂ ਇਹ ਮੇਰੇ ਨਾਲ ਸੀਗੇ।
ਹੂੰ
ਤੇ ਫਿਰ ਉਸ ਤੋਂ ਬਾਅਦ ਉਦੋਂ ਜ਼ਾਕਿਰ ਜੀ ਨਾਲ ਫਸਟ ਟਾਈਮ ਐਵਰ ਮੁਲਾਕਾਤ ਹੋਈ ਸੀ ਤੇ ਉਹਨਾਂ ਨੇ ਮਿਲ ਕੇ ਕਿਹਾ, "ਮੈਂ ਦੇਖ ਰਹਾ ਥਾ ਤੁਮੇਂ ਕਿ ਤੁਮ ਤਾਲੀ ਦੇ ਰਹੇ ਥੇ।" ਤੇ ਮੈਂ ਫਿਰ ਆਸ਼ੀਰਵਾਦ ਲਿੱਤਾ ਉਹਨਾਂ ਦਾ ਤੇ ਉਹਨਾਂ ਨੇ ਕਿਹਾ ਕਿ ਲੱਗੇ ਰਹੋ, ਹੈ ਨਾ।
ਹੂੰ
ਤੇ ਇਹ ਚੀਜ਼ ਹੀ ਬਹੁਤ ਵੱਡੀ ਹੁੰਦੀ ਹੈ।
ਕਿਆ ਬਾਤ।
ਤੇ ਐਦਾਂ ਕਰਕੇ ਕੁਝ ਕਿੱਸੇ ਨੇ ਉਹਨਾਂ ਦੇ ਨਾਲ।
ਅਕਸਰ ਕਈ ਇੰਟਰਵਿਊਜ਼ ਦੇ ਵਿੱਚ ਅਸੀਂ ਸੁਣਦੇ ਹਾਂ ਕਿ ਜਦੋਂ ਉਹ ਆਪਣੀ ਕੋਈ ਗੱਲ ਕਰਦੇ, ਉਹਨਾਂ ਦੇ ਵਿੱਚ ਹਉਮੈ ਨਹੀਂ ਹੁੰਦੀ, ਕਦੇ ਹਉਮੈ ਨਹੀਂ ਦੇਖੀ, ਨਿਮਰਤਾ ਦੇ ਨਾਲ ਜਵਾਬ ਦਿੰਦੇ ਸੀ ਹਰ ਚੀਜ਼ ਦੇ ਵਿੱਚ।
ਜੀ ਜੀ ਜੀ
ਉਹ ਇਹ ਵੀ ਕਹਿੰਦੇ ਸੀ ਕਿ ਜਦੋਂ ਮੈਂ ਘਰ ਦੇ ਵਿੱਚੋਂ ਨਿਕਲਦਾ, ਮੈਂ ਰੋਜ਼ ਨਵਾਂ ਕੁਝ ਸਿੱਖਣ ਦੀ ਕੋਸ਼ਿਸ਼ ਕਰਦਾ, ਮੈਂ ਆਪਣੇ ਆਪ ਨੂੰ ਉਸਤਾਦ ਨਹੀਂ ਮੰਨਦਾ।
ਐਗਜ਼ੈਕਟਲੀ ਐਗਜ਼ੈਕਟਲੀ।
ਤੇ ਉਹ ਫੀਲ, ਉਹ ਨਿਮਰਤਾ ਉਹ ਹੁਣ ਆਪਣੇ ਵਿੱਚ ਵਿਚਕਾਰ ਨਹੀਂ ਰਹੀ, ਜਾਂ ਉਹ ਚੀਜ਼ਾਂ ਨੂੰ ਬਚਾ ਕੇ ਰੱਖਾਂਗੇ?
ਕਿੱਦਾਂ, ਮੈਂ ਸਮਝਿਆ ਨਹੀਂ ਤੁਹਾਡਾ ਸਵਾਲ।
ਜਿਹੜੀ ਉਹਨਾਂ ਦੇ ਵਿੱਚ ਨਿਮਰਤਾ ਸੀਗੀ, ਜੋ ਉਹਨਾਂ ਦੇ ਵਿੱਚ ਫੀਲ ਸੀਗਾ, ਉਹਨੂੰ ਆਪਾਂ ਕਿਵੇਂ ਕੈਰੀ ਕਰਾਂਗੇ?
ਜੀ ਜੀ ਮੈਨੂੰ ਮੈਨੂੰ ਇੱਦਾਂ ਲੱਗਦਾ ਕਿ ਜਿਹੜੀ ਸਾਡੀ ਨੇਚਰ ਹੈ, ਜੋ ਸਾਡੀ ਨੇਚਰ ਹੈ, ਜੋ ਸਾਡਾ ਸਾਡੀ ਸੋਚ ਹੈ, ਇਹ ਹਰ ਚੀਜ਼ ਨਾ ਸਾਡੇ ਮਿਊਜ਼ਿਕ ਵਿੱਚ ਵੀ ਦਿਖਦੀ ਹੈ।
ਹੂੰ ਹੂੰ ਹੂੰ
ਜਦੋਂ ਅਸੀਂ ਤਬਲਾ ਪਲੇ ਕਰਦੇ ਹਾਂ ਜਾਂ ਕੋਈ ਵੀ ਇੰਸਟਰੂਮੈਂਟ ਪਲੇ ਕਰਦੇ ਹਾਂ ਜਾਂ ਵੋਕਲ ਗਾਉਂਦੇ ਹਾਂ, ਤੇ ਇਸ ਦੇ ਵਿੱਚ ਨਾ ਸਾਡੀ ਆਪਣੀ ਨੇਚਰ ਦਰਸਾਉਂਦੇ ਹਾਂ ਅਸੀਂ।
ਹੂੰ ਹੂੰ
ਤੇ ਐਗਜ਼ੈਕਟਲੀ ਜੋ ਤੁਸੀਂ ਗੱਲ ਕਹਿ ਰਹੇ ਹੋ ਕਿ ਜ਼ਾਕਿਰ ਜੀ ਦਾ ਅਗਰ ਤੁਸੀਂ ਤਬਲਾ ਸੁਣੋਗੇ ਨਾ, ਤੇ ਉਹਨਾਂ ਦੇ ਤਬਲਾ ਪਲੇਇੰਗ ਦੇ ਵਿੱਚ ਵੀ ਤੁਹਾਨੂੰ ਨਿਮਰਤਾ ਨਜ਼ਰ ਆਏਗੀ।
ਹੂੰ ਹਾਂ ਹੂੰ
ਮਤਲਬ ਸਪੋਜ਼ ਕਿ ਜ਼ਾਕਿਰ ਜੀ will play some with some vocalist, ਤੇ ਉਹਨਾਂ ਦਾ ਤਬਲਾ ਨਾਲ ਵਾਲੇ ਨੂੰ ਵੀ ਉਠਾ ਦਿੰਦਾ ਸੀਗਾ।
ਹੂੰ ਹੂੰ
ਲਾਈਕ ਇਹ ਚੀਜ਼ ਨਾ ਨਿਮਰਤਾ ਨਾਲ ਹੀ ਹੋ ਸਕਦੀ ਹੈ, ਨਿਮਰਤਾ ਨਾਲ, ਅਧਿਆਤਮਿਕਤਾ ਨਾਲ।
ਹੂੰ ਹੂੰ
ਇਹ ਸਭ ਚੀਜ਼ਾਂ ਸਾਡੇ ਸੰਗੀਤ 'ਚ ਇਹ ਸਭ ਚੀਜ਼ਾਂ ਦਾ ਬਹੁਤ ਵੱਡਾ ਰੋਲ ਹੈ। ਨਿਮਰਤਾ, ਅਧਿਆਤਮਿਕਤਾ, ਸਾਡੀ ਡੈਡੀਕੇਸ਼ਨ, ਤੁਹਾਡੀ ਉਸ ਇੰਸਟਰੂਮੈਂਟ ਪ੍ਰਤੀ ਕਿੰਨੀ ਲਗਨ ਹੈ, ਇਹ ਸਭ ਚੀਜ਼ਾਂ ਇਹ ਇਹ ਸਭ ਚੀਜ਼ਾਂ ਨੂੰ ਹੀ ਲੈ ਕੇ ਹਮੇਸ਼ਾ ਚੱਲਣਾ ਚਾਹੀਦਾ।
ਲਗਨ ਹੈ। ਹੂੰ ਐਨੇ ਸਟੂਡੈਂਟਸ ਜਿਹੜੇ ਇਕੱਠੇ ਹੋਏ ਨੇ ਸਾਰੇ, ਆਲਮੋਸਟ ਮੈਨੂੰ ਲੱਗਦਾ ਤੁਹਾਡੇ ਸਟੂਡੈਂਟਸ ਹੀ ਨੇ ਇੱਥੇ, ਤੇ ਇਹ ਇੱਕੋ ਮੈਸੇਜ ਦੇ ਉੱਤੇ ਆਏ।
ਜੀ
ਇਹ ਇਹਨਾਂ ਦੇ ਲਈ ਕੀ ਕਹਿਣਾ ਚਾਹੋਗੇ? ਇਹਨਾਂ ਦੇ ਵਿੱਚ ਵੀ ਉਹ ਪਿਆਰ, ਉਹ ਦਰਦ ਸੀਗਾ ਕਿ ਵੀ ਅਸੀਂ ਉਸਤਾਦ ਜੀ ਨੂੰ ਸ਼ਰਧਾਂਜਲੀ ਦੇ ਭੇਟ ਜਿਹੜੇ ਫੁੱਲ ਕਰਨੇ ਨੇ, ਤੇ ਉਹ ਇੱਕੋ ਮੈਸੇਜ ਦੇ ਉੱਤੇ ਪਹੁੰਚੇ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਨਾਂ ਲਈ ਕੁਝ ਕਹਿਣਾ ਚਾਹੋਗੇ?
ਇਹ ਸਭ ਦਾ ਬਹੁਤ thanks ਹੈ ਜੀ, ਤੇ ਇਹ ਸਭ ਉਹਨਾਂ ਦੀ ਬਦੌਲਤ ਆਏ ਹੈ। ਮਤਲਬ ਜ਼ਾਕਿਰ ਜੀ ਦਾ ਨਾਮ ਇੱਦਾਂ ਦਾ ਹੈ ਕਿ ਇਹ ਉਸ ਨਾਮ ਦੀ ਬਦੌਲਤ, ਉਹਨਾਂ ਦੇ ਬਦੌਲਤ ਆਏ ਹੈ।
ਹਾਂ। ਹੂੰ
ਉਹ ਜੋ ਜੋ ਦੁਨੀਆ ਨੂੰ ਦੇਣ ਦੇ ਕੇ ਗਏ ਹੈ, ਜੇ ਅੱਜ ਤਬਲਾ ਇੱਥੇ ਹੈ ਤੇ ਇਹ ਵੀ ਉਹਨਾਂ ਦੀ ਦੇਣ ਹੈ ਬਹੁਤ ਵੱਡੀ, ਸਟੂਡੈਂਟਸ ਵਾਸਤੇ, ਸਭ ਵਾਸਤੇ।
ਹੂੰ ਹੂੰ ਬਿਲਕੁਲ।
ਅਸੀਂ ਸਾਰੇ ਸਟੂਡੈਂਟਸ ਹਾਂ,
ਹੂੰ
ਤੇ ਇੱਦਾਂ ਹੀ ਮਤਲਬ ਅਸੀਂ ਹਮੇਸ਼ਾ ਸੰਗੀਤ ਦੀ ਸੇਵਾ ਕਰਦੇ ਰਹੀਏ ਔਰ ਉਹਨਾਂ ਨੂੰ ਮਾਣ ਮਹਿਸੂਸ ਕਰਾਉਂਦੇ ਰਹੀਏ। ਇਹ ਇਹ ਬਹੁਤ ਜ਼ਰੂਰੀ ਗੱਲ ਹੈ।
ਬਹੁਤ ਸ਼ੁਕਰੀਆ। ਹਾਂ, ਫੋਟੋ ਖਿੱਚ ਲਓ, ਫੋਟੋ ਖਿੱਚ ਲਓ।
ਠੀਕ ਹੈ।
ਮੈਂ ਸੁਣਾ ਦਿੰਦਾ ਫਿਰ ਖਾਸ ਤੌਰ ਤੇ ਉਸਤਾਦ ਜੀ ਲਈ, ਜ਼ਾਕਿਰ ਸਾਹਿਬ ਲਈ ਸੁਣਾ ਦਿੰਦਾ
ਵੈਸੇ ਕੁਛ ਅਲਾਪ ਵਗੈਰਾ ਹੀ, ਅਲਾਪ ਵਗੈਰਾ ਮਾੜਾ ਮੋਟਾ ਹੈ ਨਾ ਈਸ਼ਾਨ।
ਇਹ। ਹਾਂ ਹਾਂ, ਕੋਈ ਨਹੀਂ, ਇਹਦਾ ਸੁਰ ਦਿਓ ਜੀ। ਆ ਆ ਵਿਛੜ ਜਾਂਦੇ ਨੇ ਯਾਰ ਜਿਨ੍ਹਾਂ ਤੇ, ਹਾਂ ਆ ਵਿਛੜ ਜਾਂਦੇ ਨੇ ਯਾਰ ਜਿਨ੍ਹਾਂ ਤੇ, ਤੇ ਦੁੱਖ ਲੱਗਦੇ ਨੇ ਸੌ ਸੌ ਵੀਆਂ। ਵਿਛੜ ਗਿਆਂ ਦੀ ਕੀ ਐ ਨਿਸ਼ਾਨੀ, ਹਜੇ ਦੀਗਰ ਰੰਗ ਸ਼ਰਈਆਂ। ਵਿਛੜ ਗਿਆਂ ਨੂੰ ਅੱਖੀਆਂ ਰੋਵਣ, ਜਿਵੇਂ ਸਾਵਣ ਮਾਹ ਦੀਆਂ ਮੀਆਂ। ਗੁਲਾਮ ਫਰੀਦਾ ਇਸ ਵਿਛੋੜੇ ਨਾਲੋਂ, ਗੁਲਾਮ ਫਰੀਦਾ ਕੀ ਦੋਸ਼ ਸੱਜਣਾ ਤੇ, ਅਸਾਂ ਰੱਬ ਦੀਆਂ ਦਿੱਤੀਆਂ ਸਈਆਂ।
ਬਹੁਤ ਸ਼ੁਕਰੀਆ।
ਜ਼ਾਕਿਰ ਜੀ ਨੇ ਤਾਲ ਦੇ ਖੇਤਰ ਦੇ ਵਿੱਚ, ਸੰਗੀਤ ਦੇ ਖੇਤਰ ਵਿੱਚ ਦੇਸ਼ ਵਿਦੇਸ਼ ਬਹੁਤ ਕੰਮ ਕੀਤਾ। ਸ਼ਾਸਤਰੀ ਸੰਗੀਤ ਦੇ ਵਿੱਚ ਉਹਨਾਂ ਦਾ ਬੜਾ ਨਾਮ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਉਹਨਾਂ ਨੇ ਕੰਮ ਕੀਤਾ, ਜੋ ਸਾਨੂੰ ਹੋਰ ਸ਼ੋਰ ਸ਼ਰਾਬੇ ਵਾਲੀ ਮਿਊਜ਼ਿਕ ਤੋਂ ਅਲੱਗ ਇਹ ਬਹੁਤ ਹੀ ਸ਼ਾਂਤੀ ਵਾਲਾ ਮਤਲਬ ਸਾਨੂੰ ਉਹਨਾਂ ਨੇ ਕੰਮ ਸਿਖਾਇਆ।
ਹੂੰ ਜੀ ਹੂੰ ਹੂੰ
ਸਾਰੇ ਸਟੂਡੈਂਟਸ ਵਗੈਰਾ ਜਿੰਨੇ ਵੀ ਸਾਰੇ ਹੈਗੇ ਨੇ, ਸਾਰੇ ਸ਼ਰਧਾਂਜਲੀ ਦੇਣ ਲਈ ਇੱਥੇ ਇਕੱਠੇ ਹੋਏ ਨੇ।
ਹੂੰ ਹੂੰ
ਸਭ ਦਾ ਬਹੁਤ ਬਹੁਤ ਧੰਨਵਾਦ।
ਹੂੰ ਠੀਕ।
ਉਹਨਾਂ ਬਾਰੇ ਕੁਝ ਦੱਸਣਾ ਲਫ਼ਜ਼ਾਂ 'ਚ ਬਹੁਤ ਮੁਸ਼ਕਿਲ ਹੈ।
ਹੂੰ
ਉਹ ਇੱਕ ਇੱਦਾਂ ਦੀ ਹਸਤੀ ਸੀ
ਹੂੰ
ਜਿਨ੍ਹਾਂ ਨੂੰ ਅਸੀਂ ਦੇਖਦੇ ਦੇਖਦੇ ਵੱਡੇ ਹੋਏ।
ਹੂੰ
ਕੁਛ ਸਿੱਖਣ ਦਾ ਵੀ ਉਹਨਾਂ ਤੋਂ ਹੀ ਪ੍ਰੇਰਨਾ ਮਿਲੀ, ਮਿਲਣ ਦਾ ਵੀ ਮੌਕਾ ਮਿਲਿਆ।
ਹੂੰ ਹੂੰ
ਬਟ ਇੰਨੀ ਜਲਦੀ ਸਾਨੂੰ ਛੱਡ ਜਾਓਗੇ ਇਹ ਕਦੀ ਸੋਚਿਆ ਨਹੀਂ ਸੀ।
ਹੂੰ
ਅਤੇ ਬਹੁਤ ਵੱਡਾ ਇੱਕ ਮਿਊਜ਼ਿਕ ਨੂੰ ਇੱਕ ਬਹੁਤ ਵੱਡਾ ਲੋਸ ਹੈ।
ਹੂੰ
ਅਤੇ I think specially ਜਿਹੜੇ ਤਬਲੇ ਵਾਲੇ ਆ, ਉਹ ਜਿਹੜਾ ਸੁਣਨ ਦਾ ਸ਼ੌਂਕ ਰੱਖਦੇ ਆ ਜਾਂ ਵਜਾਉਣ ਦਾ ਸ਼ੌਂਕ ਰੱਖਦੇ ਆ, ਉਹਨਾਂ ਦੀ ਇੱਕ ਦਿਲ ਦੀ ਧੜਕਣ ਸੀ ਜਿਹੜੀ ਸ਼ਾਇਦ ਕਿਸੇ ਪਾਸੇ ਗੁੰਮ ਹੋ ਗਈ ਹੈ।
ਹੂੰ ਹੂੰ ਹੂੰ
ਅਤੇ ਇੱਦਾਂ ਦੇ ਵੱਡੇ ਤਬਲਾ ਵਾਦਕ ਜਿਹੜੇ ਲੈਜੈਂਡ ਸੀ, ਉਹਨਾਂ ਦਾ ਵਾਪਿਸ ਆਉਣਾ ਇਸ ਧਰਤੀ 'ਤੇ ਸ਼ਾਇਦ ਹੀ ਮੁਸ਼ਕਿਲ ਹੈ।
ਹੂੰ ਬਿਲਕੁਲ। ਤੁਸੀਂ ਕਹਿੰਦੇ ਤੁਸੀਂ ਮਿਲੇ ਵੀ ਹੋ, ਮੁਲਾਕਾਤ ਕਿਵੇਂ ਦੀ ਸੀ ਉਹ?
ਹਾਂਜੀ, ਮੈਂ ਬੇਸਿਕਲੀ ਬਾਹਰ ਰਹਿੰਦਾ ਆਇਰਲੈਂਡ 'ਚ, ਅਤੇ ਉੱਥੇ ਉਹਨਾਂ ਦਾ ਘੱਟ ਤੋਂ ਘੱਟ ਦੋ ਹਜ਼ਾਰ ਸੱਤ ਜਾਂ ਅੱਠ 'ਚ ਇਹਨਾਂ ਦਾ ਪ੍ਰੋਗਰਾਮ ਸੀ ਖਾਲੀ ਪਰਕਸ਼ਨ ਦਾ।
ਹੂੰ ਹੂੰ
ਉਹਨਾਂ ਨਾਲ ਢੋਲਕ 'ਤੇ ਨਵੀਨ ਸ਼ਰਮਾ ਜੀ ਸੀ ਅਤੇ ਉਹਨਾਂ ਦਾ ਆਪਣਾ ਗਰੁੱਪ ਸੀ।
ਹੂੰ ਹੂੰ
ਅਤੇ ਉਸ ਸਮੇਂ ਕਿਉਂਕਿ ਉੱਥੇ ਇੰਨੀ ਇੰਡੀਅਨ ਕਮਿਊਨਿਟੀ ਨਹੀਂ ਉਸ ਸਮੇਂ ਸੀ, ਅਤੇ ਸਾਨੂੰ ਬਹੁਤ ਇੱਦਾਂ ਕਲੋਜ਼ ਟੂ ਕਲੋਜ਼, ਕਾਫੀ ਘੱਟ ਇੰਡੀਅਨ ਸੀ, ਤਾਂ ਮਿਲਣ ਦਾ ਮੌਕਾ ਮਿਲਿਆ, ਗੱਲ ਕਰਨ ਦਾ। ਸ਼ਾਇਦ ਦੋ ਮਿੰਟ ਹੀ ਮਿਲੇ ਹੋਣੇ, ਪਰ ਉਹਨਾਂ ਦਾ ਮੌਕਾ ਮਿਲਿਆ, ਉਹਨਾਂ ਦਾ ਆਸ਼ੀਰਵਾਦ ਮਿਲਿਆ, ਉਹਨਾਂ ਦੇ ਆਟੋਗ੍ਰਾਫ ਲੈਣ ਦਾ ਮੌਕਾ ਮਿਲਿਆ।
ਹੂੰ ਹੂੰ
ਅੱਜ ਵੀ ਹੈ ਮੇਰੇ ਕੋਲ, ਅਤੇ ਸ਼ਾਇਦ ਉਹ ਇੱਕ ਯਾਦ ਹੈ ਜਿਹੜੀ ਮੇਰੇ ਕੋਲ ਹੁਣ ਨਹੀਂ ਹੈ, ਕਿਉਂਕਿ ਮੈਂ ਇੱਥੇ ਆ।
ਕਿਆ ਬਾਤ। ਹੂੰ ਤੁਹਾਡੇ ਹੁਣ ਕੋਲ ਹੈ ਨਹੀਂ ਘਰ ਦਾ?
ਉਹ ਮੈਂ ਕਦੀ ਫੋਟੋ ਫੋਨ 'ਚ ਨਾ ਰੱਖੀ, ਉਹ ਮੇਰੇ ਕੋਲ ਪੇਪਰ 'ਚ ਆ, ਫੋਟੋ ਵੀ ਹੈ, ਬਟ ਉਹ ਹਜੇ ਕਿਉਂਕਿ ਕਦੀ ਸੋਚਿਆ ਨਹੀਂ ਸੀ ਕਿ ਇਹ ਸਰਕਮਸਟੈਂਸ ਆ ਜਾਊਗੇ, ਬਟ ਹਾਂ ਇਹ ਮੌਕਾ।
ਓਕੇ ਓਕੇ। ਹੂੰ ਸੋਚਿਆ ਨਹੀਂ ਇਸ ਤਰੀਕੇ ਨਾਲ। ਹੂੰ ਹੂੰ ਬਿਲਕੁਲ ਠੀਕ ਹੈ।